ਪਰ ਮੈਂ ਅਧਿਆਪਕ ਨਹੀਂ ਬਣ ਪਾਇਆ ਅਤੇ ਮੈਂ ਹੁਣ ਹੈਗਾ ਲੋਕ ਸੰਪਰਕ ਵਿਭਾਗ ਦੇ ਵਿੱਚ। ਬੱਚਿਆਂ ਨੂੰ ਮੈਂ ਦੱਸਦਾ ਕਿ ਇਹ ਮਹਿਕਮਾ ਸਰਕਾਰ ਦੀਆਂ ਸਕੀਮਾਂ ਦੇ ਪ੍ਰਚਾਰ ਕਰਨ ਲਈ ਜਾਂ ਪਬਲਿਕ ਰਿਲੇਸ਼ਨ ਟਰਮ, ਹੁਣ ਤਾਂ ਅੱਜ ਕੱਲ੍ਹ ਦੇ ਤੁਸੀਂ ਬੱਚੇ ਜਾਣਦੇ ਹੋ, ਤੁਹਾਡਾ ਕਾਲਜ ਵੀ ਇੱਕ ਪਬਲਿਕ ਰਿਲੇਸ਼ਨ ਦੇ ਉਪਰਾਲੇ ਕਰਦਾ ਕਿ ਹੋਰ ਬੱਚੇ ਤੁਹਾਡੇ ਕਾਲਜ ਨੂੰ ਆਪਟ ਕਰਨ, ਤੁਹਾਡੇ ਕਾਲਜ ਦੀ ਇਮੇਜ ਅੱਛੀ ਹੋਵੇ। ਉਸੇ ਤਰ੍ਹਾਂ ਮੇਰੇ ਮਹਿਕਮੇ ਦਾ ਕੰਮ ਹੈ ਕਿ ਸਰਕਾਰ ਦੀ ਇਮੇਜ ਅੱਛੀ ਹੋਵੇ ਲੋਕਾਂ ਦੇ ਵਿੱਚ, ਲੋਕਾਂ ਤੱਕ ਸਰਕਾਰ ਦੀਆਂ ਸਕੀਮਾਂ ਦੀ ਜਾਣਕਾਰੀ ਪਹੁੰਚੇ ਔਰ ਲੋਕਾਂ ਦੀ ਜਿਹੜੀ ਫੀਡਬੈਕ ਹੈ ਉਹ ਸਰਕਾਰ ਤੱਕ ਪਹੁੰਚੇ। ਇਹ ਵਾਲਾ ਕੰਮ ਜਿਹੜਾ ਮੇਰਾ ਮਹਿਕਮਾ ਕਰਦਾ ਹੈਗਾ। ਜਿਵੇਂ ਪਹਿਲਾਂ ਮੈਡਮ ਸੀਬਾ ਹੋਰਾਂ ਨੇ ਦੱਸਿਆ ਕਿ ਸਾਨੂੰ ਇਸ ਜਿਹੜਾ ਪਿੰਡ ਤੋਂ ਬੜਾ ਸਹਿਯੋਗ ਮਿਲਿਆ, ਤੋ ਮੈਮ ਇਸ ਪਿੰਡ ਤੋਂ ਤਾਂ ਸਹਿਯੋਗ ਮਿਲਣਾ ਹੀ ਸੀ, ਹੋਰ ਕੋਈ ਇਸ ਤੋਂ ਬਿਹਤਰ ਪਿੰਡ ਸਾਡੇ ਇਲਾਕੇ 'ਚ ਹੋਣਾ ਨਹੀਂ ਸੀ, ਕਿਉਂਕਿ ਜੇ ਇਸ ਪਿੰਡ ਨੇ ਇੰਨੇ ਅਧਿਆਪਕ ਪੈਦਾ ਕੀਤੇ ਆ, ਉਹ ਇੱਕ ਅਧਿਆਪਕ ਪੈਦਾ ਕਰਨਾ ਇੱਕ ਬੀਐਡ ਦਾ ਕੋਰਸ ਜਾਂ ਈਟੀਟੀ ਕੋਰਸ ਨਹੀਂ ਕਰ ਲੈਣਾ, ਉਹਦੇ ਮਾਪਿਆਂ ਦੀ ਕਿੰਨੇ ਸਾਲਾਂ ਦੀ ਮਿਹਨਤ ਲੱਗੀ ਹੋਏਗੀ ਔਰ ਪੂਰੇ ਪਿੰਡ ਦਾ ਇੱਕ ਮਾਹੌਲ ਹੋਏਗਾ, ਇੱਕ ਸੋਚ ਹੋਏਗੀ ਪਿੰਡ ਕੋਲੇ ਕਿ ਪੜ੍ਹਾਈ ਪ੍ਰਤੀ, ਅੱਗੇ ਵਧਣ ਪ੍ਰਤੀ ਇੱਕ ਨੇਕ ਨੀਤੀ ਨਾਲ ਚੱਲਦੇ ਹੋਏ ਇਹ ਪਿੰਡ ਦੇ ਲੋਕ ਤਰੱਕੀ ਕਰ ਰਹੇ ਨੇ। ਸੋ ਸਾਰੇ ਹੀ ਪਿੰਡ ਦੇ ਲੋਕਾਂ ਨੂੰ ਮੈਂ ਵਧਾਈ ਦਿੰਦਾ, ਉਹਨਾਂ ਦੇ ਚਰਨਾਂ 'ਚ ਨਮਸਕਾਰ ਕਰਦਾ, ਉਹ ਪ੍ਰੇਰਨਾ ਸਰੋਤ ਨੇ ਦੂਜਿਆਂ ਲਈ। ਔਰ ਦੂਸਰੀ ਇੱਥੇ ਮਾਤਾ ਜੀ, ਮਾਤਾ ਬਸੰਤੀ ਦੇਵੀ ਜੀ ਦਾ ਮੰਦਿਰ ਹੈ, ਉਹਨਾਂ ਦਾ ਆਸ਼ੀਰਵਾਦ ਵੀ ਇਸ ਨਗਰ 'ਤੇ ਹੈ, ਉਹ ਵੀ ਉਹਦਾ ਵੀ ਅਸਰ ਜ਼ਰੂਰ ਇਹਨਾਂ ਦੀ ਤਰੱਕੀ 'ਚ ਹੋਏਗਾ, ਮਾਤਾ ਦਾ ਆਸ਼ੀਰਵਾਦ ਵੀ ਇਹਦੀ ਤਰੱਕੀ ਦੇ ਵਿੱਚ ਸ਼ਾਮਲ ਹੋਏਗਾ। ਵਿਦਿਆਰਥੀਓ, ਜਿਵੇਂ ਭੁਪਿੰਦਰ ਉਤਰੇਜਾ ਸਰ ਦੱਸ ਕੇ ਗਏ ਆ, ਕਿਤਾਬਾਂ ਦੀ ਗੱਲ ਉਹਨਾਂ ਨੇ ਕੀਤੀ ਔਰ ਇੱਥੇ ਪਹਿਲਾਂ ਤੋਂ ਲਾਇਬ੍ਰੇਰੀ ਆ, ਉਹਨਾਂ ਨੇ ਕਿਹਾ ਕਿ ਭਾਸ਼ਾ ਵਿਭਾਗ ਦੀਆਂ ਕਿਤਾਬਾਂ ਵੀ ਉਹ ਤੁਹਾਡੇ ਲਈ ਭੇਜਣਗੇ। ਸੋ ਉਹਦੇ ਲਈ ਸਰ ਮੈਂ ਨਿੱਜੀ ਤੌਰ 'ਤੇ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਕਿਤਾਬ ਹੀ ਇੱਕ ਅਜਿਹਾ ਸਾਧਨ ਹੈ ਜਿਹਦੇ ਨਾਲ ਸਾਡੀ ਓਵਰਆਲ ਡਿਵੈਲਪਮੈਂਟ ਹੁੰਦੀ ਹੈ। ਤੁਸੀਂ ਕਾਲਜ ਸਕੂਲ ਵਿੱਚੋਂ ਇੱਕ ਸਿਲੇਬਸ ਦਾ ਪਾਰਟ ਪੜ੍ਹ ਕੇ ਉਹ 'ਤੇ ਇੱਕ ਲੈਵਲ ਬਣਾਏ ਹੋਏ ਅਸੀਂ, ਜਿਵੇਂ ਗੇਮ ਦੇ ਵਿੱਚ ਲੈਵਲ ਹੁੰਦੇ ਆ ਕਿ ਆਹ ਲੈਵਲ ਪਾਰ ਕਰ ਲਿਆ, ਉਹ 'ਤੇ ਸਿਰਫ ਅਸੀਂ ਇੱਕ ਲੈਵਲ ਪਾਰ ਕਰ ਰਹੇ ਸੀਗੇ ਅਤੇ ਇੱਕ ਆਪਣੇ ਆਪ ਨੂੰ ਪਰਟੀਕੂਲਰ ਜੋਬ ਲਈ, ਜਿਵੇਂ ਤੁਸੀਂ ਇਸ ਅਧਿਆਪਕ ਦੀ ਜੋਬ ਲਈ ਆਪਣੇ ਆਪ ਨੂੰ ਤਿਆਰ ਕਰ ਰਹੇ ਹੋ, ਕੋਈ ਵਕਾਲਤ ਕਰਦਾ, ਲਾਅ ਕਰਦਾ ਤਾਂ ਉਹਦੇ ਲਈ ਆਪਣੇ ਆਪ ਨੂੰ ਤਿਆਰ ਕਰਦਾ, ਪਰ ਜਿਹੜੀ ਕਿਤਾਬ ਹੈ ਇਨ ਜਨਰਲ, ਉਹ ਅਸੀਂ ਵੱਖ-ਵੱਖ ਕਿਤਾਬਾਂ ਵਿਸ਼ਿਆਂ ਦੀਆਂ ਜਦ ਪੜ੍ਹਦੇ ਹਾਂ ਤਾਂ ਸਾਡੀ ਓਵਰਆਲ ਸਾਡੀ ਜਿਹੜੀ ਸ਼ਖਸੀਅਤ ਹੈ ਉਹਦੇ 'ਚ ਨਿਖਾਰ ਆਉਂਦਾ। ਸੋ ਮੈਂ ਧੰਨਵਾਦੀ ਹਾਂ ਭੁਪਿੰਦਰ ਉਤਰੇਜਾ ਸਰ ਹੋਰਾਂ ਦਾ ਔਰ ਉਹਨਾਂ ਦਾ ਭਾਸ਼ਾ ਵਿਭਾਗ ਵਿਸ਼ੇਸ਼ ਤੌਰ 'ਤੇ ਉਪਰਾਲੇ ਵੀ ਕਰ ਰਿਹਾ ਹੈ, ਇਸ ਤਰ੍ਹਾਂ ਦੇ ਜਿਹੜੇ ਕੈਂਪ ਵੀ ਲਾਉਂਦੇ ਆ, ਬੁੱਕ ਪ੍ਰਦਰਸ਼ਨੀ ਲਾਉਂਦੇ ਆ, ਜਿੱਥੇ ਤੁਸੀਂ ਪਰਚੇਸ ਕਰ ਸਕਦੇ ਹੋ ਉਹਨਾਂ ਦੀਆਂ ਕਿਤਾਬਾਂ। ਉਹਨਾਂ ਨੇ ਨਹੀਂ ਦੱਸਿਆ, ਪਰ ਮੈਂ ਉਹਨਾਂ ਦੇ ਬਿਹਾਫ 'ਤੇ ਦੱਸਦਾ ਕਿ ਤੁਸੀਂ ਉਹਨਾਂ ਦੇ ਦਫ਼ਤਰ ਤੋਂ ਕਿਤਾਬਾਂ ਦੀ ਖਰੀਦ ਵੀ ਕਰ ਸਕਦੇ ਹੋ ਔਰ ਬਹੁਤ ਸਸਤੀਆਂ ਅਤੇ ਉੱਚ ਮਿਆਰ ਦੀਆਂ ਕਿਤਾਬਾਂ ਹੈ। ਜਿਹੜਾ ਸਾਹਿਤ ਸਾਨੂੰ ਪੜ੍ਹਨਾ ਚਾਹੀਦਾ ਪੰਜਾਬੀਆਂ ਨੂੰ, ਬਹੁਤ ਜਿਹੜੇ ਮਾਹਰਾਂ ਵੱਲੋਂ ਉਹਦੀ ਸਿਲੈਕਸ਼ਨ ਕੀਤੀ ਜਾਂਦੀ ਹੈ ਕਿ ਭਾਸ਼ਾ ਵਿਭਾਗ ਇਹ ਪੁਸਤਕ ਨੂੰ ਪ੍ਰਕਾਸ਼ਿਤ ਕਰੇ ਅਤੇ ਫਿਰ ਉਹਨਾਂ ਨੂੰ ਪ੍ਰਕਾਸ਼ਿਤ ਕੀਤਾ ਜਾਂਦਾ ਔਰ ਬਹੁਤ ਸਬਸਿਡਾਈਜ਼ਡ ਰੇਟ 'ਤੇ ਉਹਨਾਂ ਦੀਆਂ ਕਿਤਾਬਾਂ ਹੈਗੀਆਂ। ਤੋ ਮੈਂ ਤੁਹਾਨੂੰ ਇਹ ਵੀ ਬੇਨਤੀ ਕਰਾਂਗਾ ਕਿ ਇਸ ਕਿਤਾਬਾਂ ਨਾਲ ਤੁਸੀਂ ਜ਼ਰੂਰ ਜੁੜਨਾ ਹੈ। ਔਰ ਇੱਕ ਆਖਰੀ ਬੇਨਤੀ ਮੈਂ ਸਮੇਂ ਦੀ ਨਜ਼ਾਕਤ ਨੂੰ ਦੇਖਦਾ ਹੋਇਆ ਸਾਡੇ ਵਿਦਿਆਰਥੀਆਂ ਨਾਲ ਔਰ ਖਾਸ ਕਰਕੇ ਪਿੰਡ ਦੇ ਲੋਕਾਂ ਨੂੰ ਵੀ ਇਹ ਮੈਂ ਦੱਸਾਂਗਾ, ਮੇਰੇ ਵਿਸ਼ੇ ਨਾਲ ਸੰਬੰਧਿਤ ਜਿਹੜੀ ਗੱਲ ਮੈਡਮ ਨੇ ਮੇਰੀ ਕੀਤੀ ਸੀ ਕਿ ਕਮਿਊਨੀਕੇਸ਼ਨ ਮੇਰਾ ਵਿਸ਼ਾ ਹੈ। ਅੱਜ ਕੱਲ੍ਹ ਸਾਡੇ ਦਿਮਾਗ ਨੂੰ ਪ੍ਰਭਾਵਿਤ ਕਰਨ ਦੀ ਖੇਡ ਚੱਲ ਰਹੀ ਹੈ। ਅੱਜ ਤੋਂ ਸੌ ਸਾਲ ਪਹਿਲਾਂ ਜਦੋਂ ਕੋਈ ਪਿੰਡ ਹੁੰਦਾ ਸੀ ਅਤੇ ਉਦੋਂ ਪਿੰਡ 'ਚੋਂ ਕੋਈ ਮਹੀਨੇ ਮੱਸਿਆ ਕੋਈ ਸ਼ਹਿਰ ਜਾਂਦਾ ਸੀ ਅਤੇ ਉੱਥੋਂ ਕੋਈ ਨਵੀਂ ਗੱਲ ਲੈ ਕੇ ਆਉਂਦਾ ਸੀ। ਭਾਵ ਕਿ ਜੋ ਸਾਡੀ ਦਾਦੇ ਪੜਦਾਦੇ ਤੋਂ ਜਾਂ ਸਾਡੇ ਵੈਦਿਕ ਕਾਲ ਤੋਂ ਜੋ ਸਾਡੀ ਸੱਭਿਅਤਾ ਚੱਲੀ ਆ ਰਹੀ ਸੀ, ਚੰਗੀਆਂ ਗੱਲਾਂ ਦਾਦਾ ਦਾਦੀ ਤੋਂ ਸੁਣਦੇ ਆ ਰਹੇ ਸੀ, ਪਿੰਡ ਦੇ ਬਜ਼ੁਰਗਾਂ ਤੋਂ ਸੁਣਦੇ ਆਏ ਰਹੇ ਸੀ, ਉਹ ਇੱਕ ਲੀਗੇਸੀ ਅੱਗੇ ਤੋਂ ਅੱਗੇ ਚੱਲਦੀ ਜਾਂਦੀ ਸੀ। ਪਰ ਹੁਣ ਹੁਣ ਤੇ ਸਾਡੇ ਕੋਲੇ ਸੂਚਨਾਵਾਂ ਦੀ ਬੰਬਾਰਡਮੈਂਟ ਹੋ ਰਹੀ ਹੈ, ਟੀ ਵੀ ਤੋਂ ਆ ਰਹੀ ਹੈ, ਫੋਨ ਤੋਂ ਆ ਰਹੀ ਹੈ, ਪਤਾ ਨਹੀਂ ਕਿੱਥੋਂ ਕਿੱਥੋਂ ਆ ਰਹੀ ਹੈ। ਔਰ ਸਾਡਾ ਬਾਹਰ ਨੂੰ ਜਾਣਾ ਵੀ ਪਿੰਡ ਤੋਂ, ਹੁਣ ਤਾਂ ਲਗਭਗ ਅੱਧਾ ਪਿੰਡ ਕਿਸੇ ਨਾ ਕਿਸੇ ਕੰਮ ਲਈ ਰੋਜ਼ ਸ਼ਹਿਰੋਂ ਬਾਹਰ, ਪਿੰਡੋਂ ਬਾਹਰ ਜਾਂਦਾ। ਤਾਂ ਉਹ ਸਾਡੇ ਦਿਮਾਗ 'ਤੇ ਜਿਹੜੀਆਂ ਤਾਕਤਾਂ, ਉਹ ਤਾਕਤਾਂ ਚੰਗੀਆਂ ਵੀ ਹੋ ਸਕਦੀਆਂ। ਮੈਂ ਇੱਕ ਤਾਕਤ ਹਾਂ, ਮਤਲਬ ਤਾਕਤ ਤੋਂ ਭਾਵ ਮੇਰਾ ਮਹਿਕਮੇ ਦਾ ਕੰਮ ਹੈ ਕਿ ਮੈਂ ਤੁਹਾਨੂੰ ਦੱਸਾਂ ਕਿ ਸਰਕਾਰ ਇਹ ਕੰਮ ਕਰਦੀ ਪਈ ਹੈ, ਤੁਹਾਨੂੰ ਉਹਦੀਆਂ ਯੋਜਨਾਵਾਂ ਦੇ ਦੱਸਾਂ। ਇਹ ਤੁਹਾਨੂੰ ਸਰਕਾਰ ਪ੍ਰਤੀ ਆਸਥਾ ਹੋਵੇ, ਆਸਥਾ ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਦੋਂ ਸਰਕਾਰ ਪ੍ਰਤੀ ਆਸਥਾ ਨਹੀਂ ਹੁੰਦੀ, ਸਰਕਾਰ ਦਾ ਭਾਵ ਇੱਕ ਗੌਰਮੈਂਟ ਹੈ, ਉਹ ਕਿਸੇ ਵੀ ਪਾਰਟੀ ਦੀ ਹੋ ਸਕਦੀ ਹੈ, ਜੋ ਵੀ ਲੋਕਾਂ ਨੇ ਚੁਣੀ ਹੋਵੇ। ਜੇ ਆਸਥਾ ਨਹੀਂ ਹੋਏਗੀ ਤਾਂ ਸਿਸਟਮ ਦੇ ਵਿੱਚ ਜਿਹੜਾ ਵਿਗਾੜ ਆ ਜਾਏਗਾ। ਉਹ ਤਾਂ ਫਿਰ ਅਲਗਾਵਵਾਦ, ਵੱਖਵਾਦ ਉੱਥੋਂ ਹੀ ਉਪਜਦਾ ਨਾ, ਜਦੋਂ ਲੋਕਾਂ 'ਚ ਆਪਣੀ ਸਰਕਾਰ ਪ੍ਰਤੀ ਆਸਥਾ ਨਹੀਂ ਰਹਿੰਦੀ। ਅਫਗਾਨਿਸਤਾਨ, ਪਾਕਿਸਤਾਨ 'ਚ ਇਹੀ ਚੀਜ਼ਾਂ ਦੇਖ ਰਹੇ ਹਾਂ। ਤਾਂ ਉਵੇਂ ਹੀ ਤੁਹਾਡੇ ਕੋਲੇ ਅੱਜ ਕੱਲ੍ਹ ਹੋਰ ਬਹੁਤ ਸਾਰੀਆਂ ਤਾਕਤਾਂ ਹੈ ਜਿਹੜੀਆਂ ਸਾਡੇ ਦਿਮਾਗ ਨੂੰ, ਸਾਡੇ ਬੱਚਿਆਂ ਨੂੰ, ਸਾਡੇ ਵੱਡਿਆਂ ਨੂੰ ਵੀ, ਈਵਨ ਸਾਡੀ ਖੇਤੀ ਪ੍ਰਤੀ ਵੀ, ਸਾਡੇ ਹੋਰ ਚੀਜ਼ਾਂ ਪ੍ਰਤੀ ਵੀ ਜਿਹੜੀਆਂ ਅਜਿਹੀਆਂ ਵਿਖਿਆਨ ਸਿਰਜ ਰਹੀਆਂ ਹੈ ਕਿ ਸਾਨੂੰ ਸਮਝ ਨਹੀਂ ਆਉਂਦਾ। ਅਸੀਂ ਦੇਖਦੇ ਹਾਂ ਕਿ ਆਹ ਸਾਹਮਣੇ ਵਾਈਟ ਦਿਖਦਾ, ਪਰ ਉਹ ਵਾਈਟ ਨਹੀਂ ਹੈਗਾ, ਉਹਦੇ ਪਿੱਛੇ ਕੋਈ ਲੁਕਿਆ ਸੰਦੇਸ਼ ਹੈ। ਤੁਸੀਂ ਪੜ੍ਹ ਲਿਖ ਕੇ ਆਪਣੇ ਦਿਮਾਗ ਨੂੰ ਇੰਨਾ ਸੁਚੇਤ ਕਰਨਾ ਕਿ ਜੋ ਤੁਹਾਨੂੰ ਦੱਸਿਆ ਜਾ ਰਿਹਾ, ਪੜ੍ਹਾਇਆ ਜਾ ਰਿਹਾ, ਪੜ੍ਹਾਏ ਤੋਂ ਭਾਵ ਕਿਸੇ ਵੀ ਮਾਧਿਅਮ ਨਾਲ, WhatsApp, social media ਜਾਂ ਟੀ ਵੀ 'ਤੇ ਦਿਖਾਇਆ ਜਾ ਰਿਹਾ ਜਾਂ ਕਿਤੇ ਵੀ ਤੁਸੀਂ, ਜਾਂ ਮੈਂ ਹੀ ਤੁਹਾਨੂੰ ਲੈਕਚਰ ਦੇ ਕੇ ਜਾ ਰਿਹਾ, ਮੇਰਾ ਵੀ ਅਵਲੋਕਨ ਕਰੋ ਕਿ ਮੈਂ ਜਿਹੜੀ ਗੱਲ ਦੱਸ ਕੇ ਗਿਆ ਕੀ ਉਹਦੇ 'ਚ ਸਹੀ ਸੀ, ਮੈਨੂੰ ਮੰਨਣੀ ਚਾਹੀਦੀ ਹੈ। ਹੋ ਸਕਦਾ ਮੇਰੀ ਗੱਲ ਹੀ ਗਲਤ ਹੋਵੇ, ਕਿਉਂ ਮੰਨੋ ਤੁਸੀਂ ਮੇਰੀ ਗੱਲ? ਆਪਣੇ ਦਿਮਾਗ ਨੂੰ ਇੰਨਾ ਕੁ ਸੁਚੇਤ ਕਰਨਾ ਹੈ, ਜਾਗਰੂਕ ਕਰਨਾ ਕਿ ਤੁਹਾਨੂੰ ਜਿਹੜੀਆਂ ਸੂਚਨਾਵਾਂ ਆ ਰਹੀਆਂ ਉਹਨਾਂ 'ਚ ਚੰਗੀ ਰੱਖਣੀ, ਕੂੜ ਕਬਾੜ ਛੱਡ ਦੇਣਾ। ਔਰ ਬੁਰੀ ਗੱਲ ਇਹ ਹੈ ਕਿ ਇਸ ਵੇਲੇ ਬੁਰੀਆਂ ਗੱਲਾਂ ਵੱਧ ਆ ਰਹੀਆਂ, ਚੰਗੀਆਂ ਸੂਚਨਾਵਾਂ ਘੱਟ ਆ ਰਹੀਆਂ, ਜਿਹੜੀਆਂ ਸਾਡੇ ਸੋਚ ਨੂੰ ਪ੍ਰਭਾਵਿਤ ਕਰ ਰਹੀਆਂ, ਸਾਡੀ ਦਿਸ਼ਾ ਭ੍ਰਮਿਤ ਕਰ ਰਹੀਆਂ। ਸਾਡੇ ਬੱਚਿਆਂ ਨੂੰ ਇੱਕ ਸੋਸ਼ਲ ਮੀਡੀਆ ਦੇ ਰੂਪ ਵਿੱਚ ਇੱਕ ਜ਼ਹਿਰ ਪਰੋਸਿਆ ਜਾ ਰਿਹਾ। ਕੀ ਸਾਨੂੰ ਇੰਨੀ ਦੇਰ ਤੱਕ ਫੋਨ 'ਤੇ ਵੀਡੀਓ, ਰੀਲਾਂ, ਸ਼ਾਰਟ ਦੇਖਣ ਦੀ ਲੋੜ ਹੈ? ਜੇ।
ਉਹ ਦੱਸ ਰਹੇ ਨਾਲ ਵਾਲਿਆਂ ਨੂੰ, ਹਨਾ? ਚਲੋ ਕੋਈ ਗੱਲ ਨਹੀਂ, ਤੁਸੀਂ ਪੁਆਇੰਟ ਆਊਟ ਹੋ ਗਏ, ਹੁਣ ਖਿਆਲ ਰੱਖਣਾ। ਹੁਣ ਤੁਹਾਡੇ ਤੇ ਤਾਂ ਸਾਰਾ ਸਟਾਫ ਵੀ ਤੁਹਾਡੇ ਤੇ ਖਿਆਲ ਰੱਖੂਗਾ ਹੁਣ ਤੁਹਾਡੇ ਕਾਲਜ ਵਾਲਾ। ਤੇ ਉਹ ਚੀਜ਼ ਨੂੰ ਦੇਖਣਾ। ਇਹ ਗੱਲ ਨਹੀਂ ਸੋਸ਼ਲ ਮੀਡੀਆ ਮਾੜਾ ਨਹੀਂ ਹੈ, YouTube ਤੇ ਤੁਹਾਡੇ ਸਿਲੇਬਸ ਰਿਲੇਟਡ ਵੀ ਬਹੁਤ ਕੰਟੈਂਟ ਪਿਆ। ਸਾਡੇ ਕਿਸਾਨ ਖੇਤੀ ਨਾਲ ਜੁੜੇ ਹੋਏ ਆ ਪਿੰਡ ਵਾਲੇ, ਆਪਾਂ ਆਪਣੀ ਖੇਤੀ ਨਾਲ ਜੁੜਿਆ ਵੀ ਬੜਾ ਕੰਟੈਂਟ ਉੱਥੇ ਪਿਆ। ਪਰ ਦੇਖਣਾ ਇਹ ਹੈ ਕਿ ਅਸੀਂ ਉਹਦੇ ਚੋਂ ਦੇਖਣਾ ਚੁਗਣਾ ਕੀ ਹੈਗਾ, ਹੈ ਨਾ? ਤਾਂ ਜਿਵੇਂ ਆਪਾਂ ਸ਼੍ਰੀ ਰਾਮਚੰਦਰ ਜੀ ਦੀ ਰਮਾਇਣ ਕਥਾ ਵਿੱਚ ਸੁਣਦੇ ਹਾਂ ਕਿ ਉਹ ਇੱਕ ਮਾਤਾ ਨੇ ਬੇਰ ਚੁਣ ਚੁਣ ਕੇ ਸ਼੍ਰੀ ਰਾਮ ਜੀ ਨੂੰ ਭੇਂਟ ਕੀਤੇ ਸੀ। ਅਸੀਂ ਆਪਣੇ ਦਿਮਾਗ ਨੂੰ ਚੁਣ ਚੁਣ ਕੇ ਹੀ ਸੂਚਨਾਵਾਂ ਦੇਣੀਆਂ। ਜੋ ਕੂੜ ਕਬਾੜ ਲੋਕ ਚਾਹੁੰਦੇ ਆ, ਉਹ ਸਾਡੇ ਦਿਮਾਗ 'ਚ ਨਹੀਂ ਠੋਸਿਆ ਜਾਣਾ ਚਾਹੀਦਾ। ਜੋ ਅਸੀਂ ਚਾਹੁੰਦੇ ਆ ਉਹ ਠੋਸੀਏ, ਉਹ ਉਹਨੂੰ ਦਿਮਾਗ ਨੂੰ ਖੁਰਾਕ ਵਜੋਂ ਦਈਏ, ਠੋਸੀਏ ਨਾ, ਖੁਰਾਕ ਵਜੋਂ ਚੰਗੀ ਚੀਜ਼ ਦਈਏ। ਫਿਰ ਜੇ ਅਸੀਂ ਇੱਕ ਇੰਡੀਵਿਜੂਅਲ ਵਜੋਂ ਚੰਗੇ ਹੋ ਜਾਂਗੇ, ਮੈਂ ਚੰਗਾ, ਤੁਸੀਂ ਚੰਗੇ, ਸਾਰੇ ਚੰਗੇ, ਸਾਰੇ ਚੰਗੇ, ਤੇ ਫਿਰ ਇੱਕ ਓਵਰਆਲ ਜਿਹੜਾ ਸਾਡਾ ਸਮਾਜ ਹੈ, ਜਿੱਥੇ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਆਪਾਂ ਗੱਲ ਕਰਦੇ ਹਾਂ ਰਾਮ ਰਾਜ, ਫਿਰ ਉਹ ਰਾਮ ਰਾਜ ਆਵੇਗਾ, ਫਿਰ ਆਪਣਾ ਸਾਰਾ ਸਮਾਜ ਤਰੱਕੀ ਕਰੇਗਾ। ਸਾਰਿਆਂ ਦੀ ਤਰੱਕੀ ਨਾਲ ਹੀ ਸਾਰੇ ਸਮਾਜ ਦੀ ਮੇਰੀ ਤਰੱਕੀ ਹੈ। ਸਰਬੱਤ ਦੇ ਭਲਾ, ਇਹੀ ਸੰਦੇਸ਼ ਸਾਨੂੰ ਗੁਰੂ ਸਾਹਿਬਾਨ ਨੇ ਦਿੱਤਾ। ਇੰਨੇ ਹੀ ਸ਼ਬਦਾਂ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ। ਇੱਕ ਵਾਰ ਫਿਰ ਤੋਂ ਡੀਏਵੀ ਬੀਐਡ ਕਾਲਜ ਦਾ ਧੰਨਵਾਦ, ਨਗਰ ਪੰਚਾਇਤ ਦਾ ਧੰਨਵਾਦ, ਪਿੰਡ ਦੇ ਸੱਜਣਾ ਦਾ, ਪਤਵੰਤਿਆਂ ਦਾ, ਪੰਚਾਇਤ ਦਾ, ਮੰਦਰ ਕਮੇਟੀ ਦਾ ਤੇ ਜਿੰਨੇ ਵੀ ਪਿੰਡ ਵਾਸੀ ਤੁਸੀਂ ਆਏ ਹੋ, ਮੈਨੂੰ ਸੁਣਿਆ, ਤੁਹਾਡਾ ਸਭ ਦਾ ਬਹੁਤ ਧੰਨਵਾਦ। ਜੈ ਹਿੰਦ।